ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ। ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ। ਕਿਸਾਨ ਵੀਰਾਂ ਦਾ ਇਕੱਠ ਸਰਕਾਰੇ, ਕੋਠੇ ਉੱਤੇ ਖੜ ਕੇ ਵੇਖ ਲੈ। ਕਿਸਾਨ ਵੀਰਾਂ ਦਾ ਇਕੱਠ ਸਰਕਾਰੇ, ਕੋਠੇ ਉੱਤੇ ਖੜ ਕੇ ਵੇਖ ਲੈ। ਜੇ ਆਈ ਉੱਤੇ ਆਇਆ, ਭਾਜੜ ਪਾ ਦੂ ਦਿੱਲੀ ਨੂੰ। ਜੇ ਜੱਟ ਰੋਟੀ ਜੋਗਾ ਨਾ ਰਿਹਾ, Khaju Delhi ਨੂੰ। ਜੇ ਜੱਟ ਖੇਤਾਂ ਜੋਗਾ ਨਾ ਰਿਹਾ, ਵਾਹ ਦੂ ਦਿੱਲੀ ਨੂੰ। ਜੇ ਜੱਟ ਖੇਤਾਂ ਜੋਗਾ ਨਾ ਰਿਹਾ, ਵਾਹ ਦੂ ਦਿੱਲੀ ਨੂੰ।
ਇਹ ਕਦੋਂ ਲਿਖਿਆ ਤੁਸੀਂ?
ਇਹ ਆ ਜੀ ਮੈਂ ਰਾਤ ਟਰਾਲੀ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਗੁਰੂ ਘਰ ਦਾ ਤਾਂ ਰੈਸਟ ਕਰਦਾ ਸੀ, ਤਾਂ ਦਿਮਾਗ ਦੇ ਵਿੱਚ ਕੁਝ ਚੰਦ ਲਾਈਨਾਂ ਮੇਰੇ ਆਈਆਂ, ਤਾਂ ਫਿਰ ਮੈਂ ਉਹ ਜੋ ਤੁਹਾਡੇ ਸਾਹਮਣੇ ਮੀਡੀਆ ਸਾਹਮਣੇ ਬਿਆਨ ਕਰ ਦਿੱਤੀਆਂ ਅੱਜ।
ਬਿਲਕੁਲ, ਇਹ ਤਾਂ ਚਲੋ ਮਾਹੌਲ ਇਦਾਂ ਦਾ ਹੈ, ਤੁਸੀਂ ਉਹਦੇ ਤੇ ਲਿਖਿਆ। ਇਸ ਤੋਂ ਪਹਿਲਾਂ ਵੀ ਲਿਖਦੇ ਰਹੇ ਹੋ ਤੁਸੀਂ ਕਿ ਇਹ ਪਹਿਲੀ ਵਾਰੀ?
ਹਾਂਜੀ, ਮੈਂ ਇਹ ਤੋਂ ਪਹਿਲਾਂ ਵੀ 1100-1200 ਜਿਹੜਾ ਮੇਰਾ ਗੀਤ ਆ ਉਹ ਤਿਆਰ ਬਰ ਤਿਆਰ ਆ, ਲਿਖਿਆ ਪਿਆ ਆ, ਬਟ ਮੈਂ ਹਲੇ ਕਿਸੇ ਨੂੰ ਸ਼ੇਅਰ ਨਹੀਂ ਕੀਤਾ ਹੈਗਾ। ਤਾਂ ਸ਼ੇਅਰ ਕਰਾਂਗੇ ਤਾਂ ਵਾਇਰਲ ਹੋ ਸਕਦੇ ਆ। ਬਾਕੀ ਅਕਾਲ ਪੁਰਖ ਦੇ ਹੱਥ ਆ, ਵਾਹਿਗੁਰੂ ਦੇ ਹੱਥ ਆ, ਜੋ ਕਰੂਗਾ ਚੜ੍ਹਦੀ ਕਲਾ। ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ। ਹਿੱਕ ਤਾਣ ਕੇ ਖੜ ਗਿਆ ਵੇਖ ਲੈ, ਹੱਕਾਂ ਦੇ ਲਈ ਅੜ ਗਿਆ ਵੇਖ ਲੈ। ਕਿਸਾਨ ਵੀਰਾਂ ਦਾ ਇਕੱਠ ਸਰਕਾਰੇ, ਕੋਠੇ ਉੱਤੇ ਖੜ ਕੇ ਵੇਖ ਲੈ। ਕਿਸਾਨ ਵੀਰਾਂ ਦਾ ਇਕੱਠ ਸਰਕਾਰੇ, ਕੋਠੇ ਉੱਤੇ ਖੜ ਕੇ ਵੇਖ ਲੈ। ਜੇ ਆਈ ਉੱਤੇ ਆਇਆ, ਭਾਜੜ ਪਾ ਦੂ ਦਿੱਲੀ ਨੂੰ। ਜੇ ਜੱਟ ਰੋਟੀ ਜੋਗਾ ਨਾ ਰਿਹਾ, Khaju Delhi ਨੂੰ। ਜੇ ਜੱਟ ਖੇਤਾਂ ਜੋਗਾ ਨਾ ਰਿਹਾ, ਵਾਹ ਦੂ ਦਿੱਲੀ ਨੂੰ। ਜੇ ਜੱਟ ਖੇਤਾਂ ਜੋਗਾ ਨਾ ਰਿਹਾ, ਵਾਹ ਦੂ ਦਿੱਲੀ ਨੂੰ।
ਇਹ ਕਦੋਂ ਲਿਖਿਆ ਤੁਸੀਂ?
ਇਹ ਆ ਜੀ ਮੈਂ ਰਾਤ ਟਰਾਲੀ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਗੁਰੂ ਘਰ ਦਾ ਤਾਂ ਰੈਸਟ ਕਰਦਾ ਸੀ, ਤਾਂ ਦਿਮਾਗ ਦੇ ਵਿੱਚ ਕੁਝ ਚੰਦ ਲਾਈਨਾਂ ਮੇਰੇ ਆਈਆਂ, ਤਾਂ ਫਿਰ ਮੈਂ ਉਹ ਜੋ ਤੁਹਾਡੇ ਸਾਹਮਣੇ ਮੀਡੀਆ ਸਾਹਮਣੇ ਬਿਆਨ ਕਰ ਦਿੱਤੀਆਂ ਅੱਜ।
ਬਿਲਕੁਲ, ਇਹ ਤਾਂ ਚਲੋ ਮਾਹੌਲ ਇਦਾਂ ਦਾ ਹੈ, ਤੁਸੀਂ ਉਹਦੇ ਤੇ ਲਿਖਿਆ। ਇਸ ਤੋਂ ਪਹਿਲਾਂ ਵੀ ਲਿਖਦੇ ਰਹੇ ਹੋ ਤੁਸੀਂ ਕਿ ਇਹ ਪਹਿਲੀ ਵਾਰੀ?
ਹਾਂਜੀ, ਮੈਂ ਇਹ ਤੋਂ ਪਹਿਲਾਂ ਵੀ 1100-1200 ਜਿਹੜਾ ਮੇਰਾ ਗੀਤ ਆ ਉਹ ਤਿਆਰ ਬਰ ਤਿਆਰ ਆ, ਲਿਖਿਆ ਪਿਆ ਆ, ਬਟ ਮੈਂ ਹਲੇ ਕਿਸੇ ਨੂੰ ਸ਼ੇਅਰ ਨਹੀਂ ਕੀਤਾ ਹੈਗਾ। ਤਾਂ ਸ਼ੇਅਰ ਕਰਾਂਗੇ ਤਾਂ ਵਾਇਰਲ ਹੋ ਸਕਦੇ ਆ। ਬਾਕੀ ਅਕਾਲ ਪੁਰਖ ਦੇ ਹੱਥ ਆ, ਵਾਹਿਗੁਰੂ ਦੇ ਹੱਥ ਆ, ਜੋ ਕਰੂਗਾ ਚੜ੍ਹਦੀ ਕਲਾ।
ਬਿਲਕੁਲ, ਅੱਜ ਦੀ ਕੀ ਤਿਆਰੀ ਹੈ?
ਅੱਜ ਦੀ ਗੱਲ ਇਦਾਂ ਵੀ ਸਾਰੇ ਆਪਣੇ ਕਿਸਾਨ ਸੰਘਰਸ਼ ਭਰਾ, ਸਾਰੇ ਇੱਥੇ ਕਮੇਟੀਆਂ ਵਾਲੇ ਮੈਂਬਰ ਜਿੰਨੇ ਵੀ ਸਾਰੇ ਮੌਜੂਦ ਆ, ਤਿਆਰ ਬਰ ਤਿਆਰ ਆ। ਕਿਸੇ ਦਾ ਖੌਫ ਨਹੀਂ, ਕਿਸੇ ਦਾ ਡਰ ਨਹੀਂ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਤੇ ਰਵੇਗਾ, ਤਾਂ ਆਪਾਂ ਨੂੰ ਕੋਈ ਐਡਾ ਡਰ ਭੈ ਹੈ ਨਹੀਂ ਆ।